ਲਓ ਵੀ ਮਿੱਤਰੋ, ਅੱਜ ਆਪਾਂ ਪਹੁੰਚੇ ਹੋਏ ਹਾਂ ਸਾਹੜ ਹਰਿਆਲੀ ਨਰਸਰੀ ਦੇ ਉੱਤੇ ਤੇ ਆਪਾਂ ਉੱਥੋਂ ਪੌਦੇ ਲੈ ਕੇ ਜਾ ਰਹੇ ਹਾਂਗੇ ਅੱਜ ਪਿੰਡ। ਪਿੰਡ ਲਾਉਣ ਵਾਸਤੇ ਆਪਾਂ ਪੌਦੇ ਲੈ ਕੇ ਚੱਲੇ ਹਾਂ। ਉਰੋਂ ਆਪਣੇ ਹੋ ਗਏ 120 ਪੌਦੇ ਹੋ ਗਏ। ਆਪਣੀ ਰੇਹੜੀ ਹੁਣ ਫੁੱਲ ਭਰ ਗਈ ਤੇ ਹੋਰ ਜਗ੍ਹਾ ਨਹੀਂ ਤੀ, ਨਹੀਂ ਤਾਂ 150 ਦੀ ਸਲਾਹ ਸੀਗੀ ਤੇ ਫਿਰ ਹੋਰ ਟਿਕਣੇ ਨਹੀਂ ਹੈਗੇ ਤੀ 25 ਪੌਦੇ। ਤੇ ਮੈਂ ਤੇ ਕਮਲ ਬਾਈ ਆਏ ਹੋਏ ਤੀ ਅੱਜ, ਤੇ ਆ ਬਾਈ ਹੋਰੀ ਇੱਥੋਂ ਦੇ ਨੇਗੇ ਤੇ ਇੱਥੇ ਆਏ ਹੋਏ ਸੀਗੇ ਪੌਦੇ ਲੈਣ ਵਾਸਤੇ। ਤੇ ਆ ਬਹੁਤ ਤਰ੍ਹਾਂ ਦੇ ਪੌਦੇ ਨੇਗੇ ਤੇ 20 ਰੁਪਏ ਪੌਦੇ ਦਾ ਰੇਟ ਆ ਗਿਆ ਹਰੇਕ ਪੌਦੇ ਦਾ ਰੇਟ। ਤੇ ਇੱਥੋਂ ਅੱਜ ਇੱਕ ਤਾਂ ਟਰਾਲੀ ਦੇ ਵਿੱਚ ਗਏ ਨੇਗੇ, 2000 ਪੌਦਾ ਗਿਆ ਗਾ ਇੱਕ ਉਰੋਂ, ਤੇ ਇੱਕ ਹੋਰ ਟੈਂਪੂ ਦੇ ਵਿੱਚ ਰੱਖ ਰੱਖੇ ਸੀ, ਉਹਦੇ ਵਿੱਚ ਵੀ ਮੈਨੂੰ ਲੱਗਦਾ 1000 ਕੁ ਦੇ ਕਰੀਬ, 1000 1500 ਦੇ ਕਰੀਬ ਪੌਦਾ ਸੀਗਾ। ਤੇ ਪੌਦੇ ਬਹੁਤ ਜ਼ਿਆਦਾ ਲੱਗ ਰਹੇ ਨੇਗੇ। ਤੇ ਆ ਦੇਖੋ ਇੱਧਰ ਸਾਰੇ ਨਿੰਮ ਪਏ ਨੇਗੇ, ਵੀ ਹਰੇਕ ਤਰ੍ਹਾਂ ਦੀ ਦਰਖਤ ਮਿਲਦਾ ਆ। ਤੇ ਜਿਹੜੀ ਹਰਿਆਲੀ ਐਪ ਆ ਗਈ, ਉਹ ਤਾਂ ਬੰਦ ਹੋ ਗਈ ਸੀਗੀ ਤੇ ਉਹਦਾ ਪਤਾ ਨਹੀਂ ਕੀ ਸਿਸਟਮ ਹੋਇਆ ਗਾ। ਤੇ ਪਿਛਲੀ ਵਾਰ ਇਹਨਾਂ ਦਾ ਰੇਟ ਹੁੰਦਾ ਸੀ 10 ਰੁਪਏ ਬੂਟਾ, ਤੇ ਐਤਕੀ ਇਹਨਾਂ ਨੇ 20 ਰੁਪਏ ਬੂਟੇ ਦਾ ਰੇਟ ਕਰਤਾ। ਪਤਾ ਨਹੀਂ ਕੀ ਹੋਇਆ ਵੀ 10 ਰੁਪਏ ਪੌਦੇ ਮਗਰ ਰੇਟ ਵਧਾ ਤਾ ਇਹਨਾਂ ਨੇ। ਤੇ ਜੇ ਤਾਂ ਆਪਾਂ ਪੰਚਾਇਤ ਵੱਲੋਂ ਲੈ ਕੇ ਜਾਂਦੇ ਹਾਂ, ਕਿਉਂਕਿ ਪੰਚਾਇਤਾਂ ਤਾਂ ਹੁਣ ਭੰਗ ਨੇਗੀਆਂ, ਪੰਚਾਇਤ ਵੱਲੋਂ ਤਾਂ ਆਪਾਂ ਲੈ ਕੇ ਜਾ ਨਹੀਂ ਸਕਦੇ। ਆਪਾਂ ਸਰਕਾਰੀ ਸਕੂਲ ਦੀ ਲੈਟਰ ਪੈਡ ਤੇ ਲਿਖ ਕੇ ਲਿਆ ਸਕਦੇ ਹਾਂ ਤੇ ਆਪਾਂ ਨੂੰ 200 ਪੌਦਾ ਉਹ ਫ੍ਰੀ ਦੇ ਦਿੰਦੇ ਨੇ ਇਹ। ਤੇ ਤੁਹਾਨੂੰ ਇਹਦੀ ਲੋਕੇਸ਼ਨ ਦੱਸ ਦਿੰਦੇ ਹਾਂ। ਜਦੋਂ ਆਪਾਂ ਸੁਨਾਮ ਤੋਂ ਕੌਰੀਆਂ ਨੂੰ ਜਾਂਦੇ ਹਾਂ ਤਾਂ ਰਸਤੇ ਦੇ ਵਿੱਚ ਨਹਿਰ ਆਉਂਦੀ ਆ ਸਾਹੜ ਤੇ ਚੱਠਿਆਂ ਦੇ ਵਿਚਾਲੇ। ਇਹ ਬਿਲਕੁਲ ਨਹਿਰ ਦੇ ਉੱਤੇ ਨਰਸਰੀ ਬਣੀ ਹੋਈ ਹੈ। ਨਰਸਰੀ ਬਹੁਤ ਜ਼ਿਆਦਾ ਵੱਡੀ ਹੈਗੀ ਤੇ ਬਹੁਤ ਜ਼ਿਆਦਾ ਵੀ ਫਲਦਾਰ ਬੂਟੇ ਮਿਲਦੇ ਨੇ ਇੱਥੋਂ। ਅਮਰੂਦ ਲੈ ਲਓ, ਸੁਹਾਂਜਣਾ ਲੈ ਲਓ, ਨਿੰਮ, ਮਤਲਬ ਵੀ ਹਰੇਕ ਤਰ੍ਹਾਂ ਦਾ ਪੌਦਾ ਗਾ ਮਿਲ ਜਾਂਦਾ ਗਾ। ਔਰ ਵੀ ਕਈ ਵਾਰ ਸਟਾਕ ਚੋਂ ਖਤਮ ਹੋ ਜਾਂਦਾ ਇੱਕ ਅੱਧਾ ਪੌਦਾ, ਉਹ ਗੱਲ ਵੱਖ ਆ ਗਈ। ਤੇ ਆਪਾਂ ਕੋਸ਼ਿਸ਼ ਕਰਾਂਗੇ ਉਰੋਂ ਜਿਹੜੇ ਇੱਥੇ ਵਰਕਰ ਕੰਮ ਕਰਦੇ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰੀਏ। ਤੇ ਆ ਬਾਈ ਹੋਰੀ ਖੜੇ ਨੇ, ਆਪਾਂ ਕਰਦੇ ਹਾਂ ਗੱਲਬਾਤ ਇਹਨਾਂ ਦੇ ਨਾਲ ਵੀ। ਲਓ ਬਾਈ, ਆਪਾਂ ਨੇ ਪਰਚੀ ਕਟਾ ਲਿਆਂਦੀ ਉਹਨਾਂ ਤੋਂ, 2400 ਰੁਪਏ ਆਪਣਾ ਬਿੱਲ ਬਣਿਆ ਸੀਗਾ ਤੇ ਆਪਾਂ 120 ਬੂਟੇ ਲੈ ਕੇ ਚੱਲੇ ਆਂਗੇ। ਤੇ ਆਹ ਦੇਖੋ, ਪਹਿਲਾਂ ਇੱਕ ਟਰਾਲੀ ਆ ਗਈ ਆ ਤੇ ਇੱਕ ਆਹ ਬਾਈ ਹੋਰੀ ਹੋਰ ਆ ਗਏ ਟਰਾਲੀ ਲੈ ਕੇ, ਇੱਕ ਉਹ ਕੈਂਟਰ ਮੂਹਰੇ ਖੜਾ ਹੈਗਾ। ਤੇ
ਲੰਘ ਜੂ, ਲੰਘ ਜੂ, ਬਥੇਰਾ ਥਾਂ ਹੈ।
ਉਹ ਦੇਖੀ, ਇੱਕ ਉਹ ਖੜਾ ਹੈਗਾ। ਵੀ ਜਿਹੜੇ ਨੌਜਵਾਨ ਕਹਿ ਲਈਏ ਜਾਂ ਆਪਣਾ ਸਰਕਾਰੀ ਮਹਿਕਮੇ ਵਾਲੇ ਨੇਗੇ, ਵੀ ਉਹ ਬਹੁਤ ਜ਼ਿਆਦਾ ਬੂਟੇ ਲਵਾ ਰਹੇ ਨੇਗੇ। ਤੇ ਵੀ ਤੁਹਾਨੂੰ ਆਪਾਂ ਇਹਦੀ ਲੋਕੇਸ਼ਨ ਵੀ ਦੱਸ ਦਿੰਦੇ ਹੈਗੇ। ਆ ਦੇਖੋ ਬਈ, ਤੁਹਾਨੂੰ ਆਪਾਂ ਲੋਕੇਸ਼ਨ ਦੱਸ ਦਿੰਦੇ ਆ ਇਹਦੀ ਕੀ ਹੈਗੀ ਨਰਸਰੀ ਦੀ। ਤੁਸੀਂ ਲੈ ਕੇ ਜਾਣੇ ਹੋਣਗੇ ਤਾਂ ਤੁਸੀਂ ਉਰੇ ਲਿਜਾ ਸਕਦੇ ਹੋ। ਆਪਾਂ ਆਹ ਬੇਲਾਂ ਪੁੱਛੀਆਂ ਤੀ ਇਹਨਾਂ ਤੋਂ ਤੇ ਇਹ ਕਹਿੰਦੇ ਸਾਤੋਂ ਖਤਮ ਹੋ ਰਹੀਆਂ ਨੇ ਸਾਡੇ ਕੋਲ। ਆਹ ਬੁਗਣੀ ਬੇਲ ਕਹਿੰਦੇ ਨੇ ਇਹਨੂੰ। ਤੇ ਹੋਰ ਬੇਲਾਂ ਵੀ ਤੁਸੀਂ ਲਾਉਣੇ ਹੁੰਦੇ, ਕਈ ਵਾਰ ਲੋਕ ਆਪਦੇ ਘਰਾਂ ਦੇ ਗੇਟਾਂ ਦੇ ਉੱਤੇ ਲਾਉਂਦੇ ਹੁੰਦੇ ਨੇ, ਤਾਂ ਆਹ ਵੇਲ ਲਾਇਆ ਕਰੋ, ਹੋਰ ਵੇਲ ਕੋਈ ਨਾ ਲਾਇਆ ਕਰੋ, ਕਿਉਂਕਿ ਇੱਕ ਤਾਂ ਇਹ ਆਕਸੀਜਨ ਦਿੰਦੀ ਆ ਬਾਈ, ਤੇ ਦੂਜੀ ਇਹਦੇ ਵਿੱਚ ਛੋਟੀ ਚਿੜੀ ਜਿਹੜੀ ਉਹ ਬਹੁਤ ਜ਼ਿਆਦਾ ਆਉਂਦੀ ਹੈਗੀ। ਵੀ ਇਹ ਨਾਲੇ ਵਾਤਾਵਰਨ ਨੂੰ ਵੀ ਸ਼ੁੱਧ ਕਰਦੀ ਹੈ ਤੇ ਪੰਛੀ ਵੀ ਆਪਣੇ ਲਵੇ ਲਿਆਉਂਦੀ ਹੈਗੀ। ਜਾਂ ਜਿਵੇਂ ਆਹ ਦਰਖਤ ਖੜਾ ਹੈਗਾ ਵਿੱਚ, ਤੇ ਆਹ ਲਾ, ਇਹ ਵੀ ਲਾ ਦੇ ਕਰੋ, ਇਹ 'ਚ ਵੀ ਛੋਟੀਆਂ ਚਿੜੀਆਂ ਆਉਂਦੀਆਂ ਨੇਗੀਆਂ। ਤੇ ਹੁਣ ਤੁਹਾਨੂੰ ਲੋਕੇਸ਼ਨ ਦੱਸ ਦਿੰਦੇ ਆਗੇ ਆਪਾਂ। ਆ ਦੇਖੋ, ਵੈਸੇ ਨਾਲ ਤਾਂ ਸੋਹਣੇ ਲੱਗਦੇ ਨੇ ਫੁੱਲ ਤਾਂ, ਕਿਉਂਕਿ ਦੂਜੀ ਵੇਲ ਤੇ ਵੀ ਲੱਗਣੇ ਨੇ ਤੇ ਵੀ ਲੱਗਣਗੇ। ਆਹ ਦੇਖੋ, ਆਹ ਇੱਥੇ ਲਿਖਿਆ ਹੋਇਆ ਗ੍ਰੀਨ ਮਿਸ਼ਨ ਪੰਜਾਬ ਨਰਸਰੀ ਸਾਹੜ, ਬਣ ਰੇਜ ਲਹਿਰਾ ਗਾਗਾ ਸੰਗਰੂਰ ਮੰਡਲ। ਤੇ ਆਹ ਬੋਰਡ ਵੀ ਲੱਗਿਆ ਹੋਇਆ, ਨਹਿਰ ਦਾ ਪੁਲ ਆ ਗਿਆ ਇੱਧਰ। ਤੇ ਆ ਇੱਧਰੋਂ ਚੱਠਿਆਂ ਤੋਂ ਸੜਕ ਆ ਰਹੀ ਹੈ। ਜੇ ਤੁਸੀਂ ਆਓਗੇ ਤਾਂ ਇੱਧਰ ਦੇਖ ਸਕਦੇ ਹੋ ਤੁਸੀਂ। ਆ ਇੱਥੋਂ ਤੁਹਾਨੂੰ ਸੜਕ ਤੋਂ ਹੀ ਦੇ ਜਾਣਗੇ ਇੱਧਰ। ਜਮਾ ਸੜਕ ਦੇ ਉੱਤੇ ਨਰਸਰੀ ਬਣੀ ਹੋਈ ਹੈਗੀ। ਤੇ ਉਹ ਅੱਗੇ ਬਾਈ ਮੈਨੂੰ ਲੱਗਦਾ ਸੋਡੇ ਵਾਲਾ ਵੀ ਖੜਾ ਹੈਗਾ। ਆ ਨਹਿਰ ਤੋਂ ਇੱਧਰ ਦੇਖ ਸਕਦੇ ਹੋ ਤੁਸੀਂ, ਚੱਠਿਆਂ ਵਾਲੇ ਪਾਸੇ ਦੀ ਨਰਸਰੀ ਬਣੀ ਹੋਈ ਆ। ਤੇ ਆਹ ਦੇਖੋ, ਕਮਲ ਲੈ ਆ ਆਪਣੇ ਬੇਲ ਆ ਗਿਆ ਆਪਣਾ ਇਹ। ਦੋਸਤੋ, ਆਪਾਂ ਬੂਟੇ ਲਾਉਣ ਲੱਗ ਗਏ ਸੀਗੇ। ਤੇ ਆ ਕੀ ਦੇਖੀਏ ਨਾ ਅਮਨ ਬਾਈ?
ਇਹ ਸਾਡੇ ਬਾਬੇ ਦੇ ਮੁੰਡੇ ਦਾ ਜਨਮ ਦਿਨ ਅੱਜ, ਮਨਕੀਰਤ ਦਾ।
ਅੱਛਾ, ਤੇ ਬਈ ਜਿਹੜੇ ਆਪਾਂ ਬੂਟੇ ਲਾ ਰਹੇ ਹੈਗੇ ਅੱਜ ਮਨਕੀਰਤ ਸਿੰਘ ਦਾ ਜਨਮ ਦਿਨ ਆ, ਤੇ ਬਾਬਾ ਜੀ ਕਹਿੰਦੇ ਇੱਥੇ ਡੇਰੇ ਦੇ ਵਿੱਚ ਬੂਟੇ ਲਾ ਕੇ ਜਾਓ, ਤੇ ਅਸੀਂ ਘੱਟੋ ਘੱਟ 10 ਕੁ ਬੂਟੇ ਇੱਥੇ ਲਾ ਕੇ ਜਾਵਾਂਗੇ। ਤੇ ਆ ਗੋਲਡੀ ਹੋਰੀ ਸਾਰੇ ਸੇਵਾ ਕਰ ਰਹੇ ਨੇ, ਉਹ ਪੌਦੇ ਨੇਗੇ ਤੇ ਬਾਬਾ ਜੀ ਹੋਰੀ ਸਾਰੇ ਸੇਵਾ ਕਰ ਰਹੇ ਨੇ, ਗੁਰਪਿਆਰੀ, ਪਵਿੱਤਰ, ਅਰਸ਼। ਤੇ ਆ ਗੋਲਡੀ ਅੱਜ ਪੂਰੀ ਸਖਤ ਮਿਹਨਤ ਕਰ ਰਿਹਾ ਹੈਗਾ, ਵਾਤਾਵਰਨ ਦੇ ਵਿੱਚ ਯੋਗਦਾਨ ਪਾ ਰਿਹਾ ਸਾਡੇ ਨਾਲ। ਤੇ ਆ ਪਹਿਲਾਂ ਹੀ ਲਾਏ ਹੋਏ ਨੇ, ਟੁੱਟ ਗਿਆ ਸੀਗਾ। ਬਾਬਾ ਜੀ, ਆ ਕਿਵੇਂ ਟੁੱਟ ਗਿਆ ਸੀ ਪਤਾ? ਅੱਛਾ, ਇਹ ਢੱਠਾ ਤੋੜ ਗਿਆ ਸੀਗਾ। ਤੇ ਆ ਦੇਖੋ, ਇੱਧਰਲਾ ਵਧੀਆ ਹੋ ਰਿਹਾ। ਤੇ ਆ ਕਮਲ, ਇਹ ਕਿਹੜਾ ਲੈ ਕੇ ਆਏ ਕਮਲ ਬਾਈ? ਅਮਰੂਦ।
ਅਮਰੂਦ।
ਅਮਰੂਦ ਦਾ ਲੈ ਕੇ ਆਏ ਨੇ ਬੂਟੇ। ਤੇ ਆ ਕਿੰਨੇ ਕੁ ਲਾਤੇ ਬਈ ਅੱਜ ਫਿਰ ਸਵੇਰ ਦੇ ਹੁਣ?
20 ਕੁ ਲੱਗ ਗਏ।
20 ਕੁ ਲੱਗ ਗਏ ਹੋਣੇ?
ਹਾਂ।
20 ਕੁ ਪੌਦੇ ਲਾਤੇ। ਤੇ ਲਾ ਲਓ ਵੀ 100 ਬੂਟਾ ਰਹਿ ਗਿਆ ਆਪਣਾ, ਵੀ 20 ਕੁ ਪੌਦੇ ਲੱਗ ਗਏ ਆਪਣੇ। ਤੇ ਆਹ ਡੇਰਾ ਬਾਬਾ ਹਰਨਾਮ ਸਿੰਘ ਦੀ ਜਗ੍ਹਾ ਬਣੀ ਹੋਈ ਇੱਥੇ। ਤੇ ਆਹ ਪਾਣੀ ਵਾਲੀ ਟੈਂਕੀ ਆਪਾਂ ਪਰ ਅੱਧੀ ਕੁ ਕਰ ਲਈ ਸੀ, ਕਿਉਂਕਿ ਆਪਾਂ ਨੂੰ ਅੱਧੀ ਕੁ ਨਾਲ ਹੀ ਸਰ ਜੂਗਾ। ਤੇ ਟਰੈਕਟਰ ਮੈਂ ਹੱਕ ਲਿਆ ਸੀਗਾ, ਇਹ ਆਪਾਂ ਲਿਆਂਦਾ ਹੋਇਆ ਸੀ ਆਪਣੇ ਰਿਸ਼ਤੇਦਾਰਾਂ ਦਾ, ਤੇ ਘਰੇ ਵਿਹਲਾ ਹੀ ਖੜਾ ਸੀਗਾ, ਤੇ ਮੈਂ ਚੱਲ ਕਾਹਨੂੰ ਕਿਸੇ ਨੂੰ ਕਹਿਣਾ ਯਾਰ, ਆਪਾਂ ਆਪਦਾ ਹੀ ਹੱਕ ਲਈ। ਆ ਪੈਪ ਨਾਲ ਪੈਪ ਯਾਰ ਇੱਕ ਲੰਬਾ ਲੈ ਆਉਂਦੇ ਜੇ ਇੱਥੇ, ਆਹ ਟੂਟੀਆਂ ਤੇ ਪੈਪ ਹੀ ਲਾ ਦਿੰਦੇ। ਤੇ ਆ ਰੇੜੀ ਖੜੀ ਆ ਆਪਣੇ ਲਈ ਤਾਂ ਕੰਮ ਵਾਲੇ ਮੋਟਰਸਾਈਕਲ ਵਾਂਗਰ ਪਾ ਰੱਖੀ ਆ। ਤੇ ਆ ਪੌਦੇ ਨੇ ਆਪਣੇ ਲਵੇ ਬੇਲ ਹੋ ਗਿਆ, ਨਿੰਮ ਆ ਤੇ ਪਿੱਪਲ ਆਗਾ, ਡੇਕਾਂ ਨੇਗੀਆਂ, ਟਾਹਲੀ ਆ, ਅਮਰੂਦ ਆਗਾ, ਤੇ ਵਿੱਚ ਹੋਰ ਵੀ ਹੋਣਗੇ ਕੋਈ ਨਾ ਕੋਈ। ਤੇ ਅਨਾਰ ਦੇ ਵੀ ਪਏ ਨੇਗੇ। ਆ ਸੀਗਾ ਅਨਾਰ ਪਿਆ ਗਾ, ਅਨਾਰ ਤਾਂ ਇੱਕ ਹੀ ਰਹਿ ਗਿਆ, ਬਿੱਲ ਪਏ ਨੇਗੇ ਛੋਟੇ। ਤੇ ਆਹ ਕਿਹੜਾ ਆ ਗਿਆ? ਇਹ ਜਾਮਣ ਤੇ ਉਹ ਹੈਗਾ ਪਿੱਪਲ, ਤੂਤ ਆ ਗਏ ਜੀ। ਬਸ ਆਹੀ ਪੰਜ ਛੇ ਕੁ ਵੈਰਾਈਟੀਆਂ ਲੈ ਕੇ ਆਏ ਸੀਗੇ ਅਸੀਂ। ਤੇ ਟਾਹਲੀਆਂ ਸਾਡੇ ਲਈ ਸਭ ਤੋਂ ਵੱਧ ਨੇ, 40 ਟਾਹਲੀਆਂ ਲੈ ਕੇ ਆਏ ਸੀਗੇ ਅਸੀਂ। ਦੇਖੋ ਆਹ ਸਾਡਾ ਵਧੀਆ ਇੱਥੇ ਪੂਰਾ ਵਧੀਆ ਸਿਸਟਮ ਕਰਿਆ ਹੋਇਆ ਹੈਗਾ। ਤੇ ਦੇਖ ਸਕਦੇ ਹੋ ਤੁਸੀਂ, ਪੌਦਿਆਂ ਦੀ ਸੇਵਾ ਜਿਹੜੀ ਅਸੀਂ ਐਤਕੀ ਸ਼ੁਰੂ ਕਰਤੀ, 120 ਬੂਟੇ ਲੈ ਕੇ ਆਏ ਆਂਗੇ ਤੇ ਦੁਬਾਰੇ ਫੇਰ ਲੈ ਕੇ ਆਵਾਂਗੇ ਹਫ਼ਤੇ 10 ਕੁ ਦਿਨਾਂ ਤੱਕ। ਆ ਬਾਬਾ ਜੀ, ਇਹਦਾ ਬਰਥਡੇ ਹੈਗਾ, ਹੈਪੀ ਬਰਥਡੇ ਬਾਈ। ਤੇ thank you ਕਹਦੇ ਹੁੰਦੇ ਨੇ, thank you ਕਹਦੇ। ਹਾਂ, ਕਹਿੰਦਾ ਸੌਰੀ ਯਾਰ। ਤੇ ਫਿਰ ਕਿੰਨੇ ਬੂਟੇ ਲਾਈਏ ਅੱਜ ਤੇਰੇ ਜਨਮ ਦਿਨ ਤੇ?
10।
10 ਬੂਟੇ ਲਾਓ ਵੀ, 10 ਬੂਟਿਆਂ ਦੀ ਡਿਮਾਂਡ ਆ, ਮੁੰਡੇ ਕਹਿੰਦਾ 10 ਬੂਟੇ ਲਾਓ। ਤੇ ਕਿੰਨੇ ਲਾਤੇ ਫਿਰ?
ਦੋ ਲਾ ਤੇ, ਇੱਕ ਆਹ ਲਾ ਤੇ ਇੱਕ ਉਹ ਲੱਗ ਰਿਹਾ ਹੈ। ਕਿੰਨੇ ਲੱਗੇ?
ਦੋ ਲੱਗਿਆ।
ਦੋ ਲੱਗੇ ਹਲੇ। ਕਿਹੜੇ ਸਕੂਲ ਚ ਪੜਦਾ ਤੂੰ?
MLG convent school Cheema.
MLG convent school Cheema. ਤੇ ਹੁਣ ਅੱਜ ਐਂ ਦੁਬਾਰਾ ਕੱਪੜਿਆਂ ਤੋਂ ਬਾਹਰ ਹੀ ਫਿਰਦਾ ਗਿਆ ਇਹ ਹਲੇ। ਤੇ ਜਵਾਕ ਨੇਗੇ ਬਾਕੀ। ਤੇ ਇੱਕ ਐ ਦੀ ਆਪਾਂ ਨੂੰ ਬੁਗਣੀ ਵੇਲਾਂ ਨਹੀਂ ਮਿਲੀਆਂ ਹੈਗੀਆਂ, ਆਪਾਂ ਉਹ ਅਗਲੀ ਵਾਰ ਉਹ ਲੈ ਕੇ ਆਵਾਂਗੇ ਤੇ ਕਿਤੋਂ ਹੋਰ ਲੈ ਕੇ ਆਉਣੀਆਂ ਪੈਣ, ਪਰ ਉਹ ਜ਼ਰੂਰ ਲੈ ਕੇ ਆਵਾਂਗੇ, ਕਿਉਂਕਿ ਉਹਦੇ ਵਿੱਚ ਛੋਟੀ ਚਿੜੀ ਬਹੁਤ ਆਉਂਦੀ ਹੈ ਤੇ ਇੱਥੇ ਪਹਿਲਾਂ ਲੱਗੀ ਹੋਈ ਆ। ਕਿਹੜਾ ਬਾਈ? ਲਓ ਬਈ, 100 ਬੂਟਾ ਆਪਾਂ ਨੂੰ ਆਪਣੇ ਪਿੰਡ ਦੇ ਵਿੱਚ ਕੁਲਵੀਰ ਸੈਕਟਰੀ ਹੈਗਾ ਤੇ ਉਹਨਾਂ ਵੱਲੋਂ ਦਿੱਤਾ ਜਾਊਗਾ 100 ਬੂਟਾ। ਤੇ ਜਿਹੜੀ ਆਹ ਵੇਲ ਲੱਗੀ ਹੈ, ਬੁਗਣੀ ਵੇਲ ਹੁੰਦੀ ਆ। ਲੋ ਅੱਜ ਕਾਹਲੀ ਕਾਹਲੀ ਦੇ ਵਿੱਚ ਐਂ ਭੱਜਿਆ ਫਿਰਦਾ ਬਸ ਕਿ ਇੱਕ ਵਾਰ ਸਿਰ 'ਚ ਕੰਘਾ ਮਾਰ ਕੇ ਬਸ ਦਸਤਾਰ ਜਿਹੜੀ ਸਜਾਈ ਨਹੀਂ ਗਈ ਹੈਗੀ, ਐਂ ਫਿਰਦੇ ਆ ਭੱਜੇ ਅੱਜ। ਆ ਦੇਖੋ ਪਰਨਾ ਕਿਵੇਂ ਬੰਨਿਆ ਹੋਇਆ ਸਾਰਾ। ਤੇ ਇਹ ਤੋਂ ਬਾਅਦ ਜੇ ਲੱਗਿਆ ਟਾਈਮ ਤਾਂ ਵਿੱਚ ਦੀ ਬੰਨ ਲਾਂਗੇ, ਨਹੀਂ ਬਸ ਐਂ ਰਹਿਣਾ ਪਊ ਸਾਰਾ ਦਿਨ ਅੱਜ, ਕਿਉਂਕਿ ਫਿਰ ਬੂਟੇ ਲਾਉਣੇ ਆ ਬਾਈ, ਜਾਂ ਫਿਰ ਦਸਤਾਰ ਸਜਾਈ ਜਾਓ ਜਾਂ ਬੂਟੇ ਲੱਗਣਗੇ, ਕਿਉਂਕਿ ਅੱਜ ਖੇਤ ਵੀ ਆਪਣੇ ਜੀਰੀ ਲਾਉਣ ਲੱਗ ਰਹੇ ਨੇਗੇ, ਉੱਥੇ ਵੀ ਜਾਣਾ ਗਾ। ਉਹ 'ਚ ਰੂਟਾਵੇਟਰ ਨਾਲ ਕੱਲ ਕੱਦੂ ਕਰਿਆ ਸੀਗਾ, ਡੈੜੀਆਂ ਦੂੜੀਆਂ ਪਾਈਆਂ ਪਈਆਂ ਨੇ, ਉਹ ਹੁਣ ਮੈਂ ਡੈੜੀਆਂ ਮੜ ਕੇ ਆਉਣੀਆਂ ਨੇ ਵਿੱਚ। ਤੇ ਇੱਕ ਆਹ ਖੂਹ ਬਣਿਆ ਹੋਇਆ ਕਿ ਇੱਥੇ ਇੱਕ। ਤੇ ਬਾਬਾ ਜੀ ਪਤਾ ਇਹ ਕਿੰਨਾ ਕੁ ਪੁਰਾਣਾ ਹੋਊਗਾ ਕੋਈ ਇਹ? ਕੋਈ ਅੰਦਾਜ਼ਾ ਹੋਊ ਇਹਦਾ? ਆਹ ਦੇਖੋ ਤੁਸੀਂ।
ਪੁਰਾਤਨ ਖੂਹ ਹੈ ਇਹ।
ਪੁਰਾਤਨ ਖੂਹ ਆ ਦੇਖੋ। ਇਹ ਨੀਚੇ ਤਾਂ ਨਾਨਕਸ਼ਾਹੀ ਇੱਟ ਆ ਨਾ ਬਈ। ਉਹ ਦੇਖੋ ਕਬੂਤਰ ਦੇਖੋ ਪਹਿਲਾਂ ਅਸੀਂ ਕਿੰਨੇ ਬੈਠੇ ਨੇ ਇਹਦੇ ਵਿੱਚ। ਉਹ ਤਿੰਨ ਕਬੂਤਰ ਨੇ, ਚਾਰ ਹੋ ਬੈਠੇ ਇੱਕ। ਇਹਦੇ ਵਿੱਚ ਕਬੂਤਰ ਤਾਂ ਬਹੁਤ ਰਹਿੰਦੇ ਨੇ ਖਰਾ। ਆ ਦੇਖੋ ਕਿੰਨੇ ਜ਼ਿਆਦਾ ਕਬੂਤਰ ਨੇ ਇਹਦੇ ਵਿੱਚ, ਤੇ ਡੂੰਘਾ ਵੀ ਮੈਨੂੰ ਲੱਗਦਾ ਹੋਊਗਾ ਇਹ 50-60 ਫੁੱਟ।
ਹਾਂ।
ਤੇ
ਇਹਨਾਂ ਵਾਸਤੇ ਪਾਣੀ ਭਰ ਕੇ ਰੱਖਿਆ।
ਪਾਣੀ ਭਰ ਕੇ ਰੱਖਿਆ, ਇਹ ਤੁਸੀਂ ਰੱਖਿਆ ਵੀ? ਆ ਦੇਖੋ ਬਈ, ਮਨਕੀਰਤ ਸਿੰਘ ਨੇ ਦਾਣੇ ਵੀ ਪਾਏ ਹੋਏ ਨੇ ਤੇ ਪਾਣੀ ਵੀ ਭਰ ਕੇ ਰੱਖਿਆ ਹੋਇਆ ਤੇ ਵਾਤਾਵਰਨ ਦੇ ਵਿੱਚ ਪੂਰਾ ਸਹਿਯੋਗ ਦਿੰਦਾ ਇਹ ਸਾਡੇ ਨਾਲ। ਤੇ ਇਹ ਸਾਰੇ ਬਾਬਾ ਜੀ ਨੇ ਗੁਣ ਦਿੱਤੇ ਹੋਏ ਨੇ। ਬਾਬਾ ਜੀ ਦਾ ਵੀ ਬਹੁਤ ਸੁਭਾਅ ਵਧੀਆ ਹੈਗਾ ਤੇ ਬਾਬਾ ਜੀ ਮੈਨੂੰ ਲੱਗਦਾ ਇਦੂੰ ਥੋੜੇ ਜਿਹੇ ਵੱਡੇ ਹੋਣਗੇ, 10 ਕੁ ਸਾਲ ਦੇ ਸੀ ਜਦੋਂ ਸਾਡੇ ਪਿੰਡ ਚ ਆ ਗਏ ਸੀਗੇ, ਤੇ ਉਦੋਂ ਤੋਂ ਬਸ ਪਹਿਲਾਂ ਬਾਬਾ ਜੀ ਦੇ ਵੱਡੇ ਭਰਾ ਹੋਰੀ ਇੱਥੇ ਡਿਊਟੀ ਕਰਦੇ ਸੀਗੇ ਤੇ ਬਸ ਉਦੋਂ ਤੋਂ ਹੀ ਇੱਥੇ ਚੱਲ ਰਹੀ ਹੈ ਸੇਵਾ। ਪਹਿਲਾਂ ਆਪਣੇ ਪਿੰਡ ਗੁਰੂ ਘਰ ਚ ਤੀ ਤੇ ਹੁਣ ਇੱਥੇ ਆ ਗਏ ਬਾਬਾ ਜੀ। ਤੇ ਆਹ ਦੇਖੋ, ਆਹ ਬਰੋਟਾ ਕਿੰਨਾ ਚੌੜਾ ਹੈਗਾ, ਕਿੰਨੇ ਤਣੇ ਤੁਣੇ ਕਿੰਨੇ ਲਾਏ ਹੋਏ ਹੈ ਬਾਬਾ ਜੀ। ਉਹ ਬੇਲਾਂ ਦਾ, ਹਾਂਜੀ, ਬੇਲਾਂ ਦਾ ਹੀ ਆ ਉਹ। ਇੱਥੇ ਕਿਹੜਾ ਲਾਉਂਗੇ ਬਾਬਾ ਜੀ? ਉਰੇ ਕਿਹੜਾ? ਅਨਾਰ ਲਾ ਦਿਓ। ਹਾਂ, ਮੈਂ ਵੀ ਕਹਿੰਦਾ ਸੀ ਅਨਾਰ ਦਾ ਲਾ ਦਿਓ ਉਰੇ ਮਹਾਂ। ਆ ਦੇਖੋ, ਇੱਕ ਆਹ ਲੱਗਿਆ ਪਿਆ ਇੱਧਰ ਅਨਾਰ, ਇੱਧਰ ਨਿਸ਼ਾਨ ਸਾਹਿਬ ਆ ਗਿਆ। ਤੇ ਆ ਬੇਲਾਂ ਦਾ ਗਿਆ ਦਰਖਤ ਤਾਂ ਖੈਰ ਉਰੇ ਬਹੁਤ ਲਾ ਤੇ ਬਾਬਾ ਜੀ ਹੋਰਾਂ ਨੇ। ਪਹਿਲਾਂ ਤਾਂ ਉਰੇ ਹੀ ਹੁੰਦਾ ਸੀ ਕੁਛ ਨਹੀਂ, ਕੋਈ ਦਰਖਤ ਨਹੀਂ ਸੀ। ਆਹ ਸਾਰੇ ਦਰਖਤ ਨੇੜੇ ਜਦੋਂ ਦੇ ਅਕਾਲ ਬਾਬਾ ਜੀ ਉਰੇ ਆਏ ਨੇਗੇ, ਉਦੋਂ ਦੇ ਲੱਗੇ ਹੋਏ ਨੇਗੇ। ਤੇ ਆਹ ਬੋਹੜ ਪਹਿਲਾਂ ਦੇ ਨੇ। ਆਹ ਦੇਖੋ ਕਿੰਨਾ ਚੌੜਾ ਹੈਗਾ ਇਹ।
ਲੱਗਦਾ ਜੇ 4-5 ਜਾਣੇ ਵੀ ਉੱਤੋਂ ਦੀ ਘੁੰਮਣ ਤਾਂ ਵੀ ਨਹੀਂ ਇਹ ਪੂਰਾ ਆਉਣਾ ਹੈਗਾ, ਇੰਨਾ ਚੌੜਾ ਹੈਗਾ। ਆ ਦੇਖੋ ਬੂਟਿਆਂ ਦਾ ਸ਼ੌਂਕ ਬਾਬਾ ਜੀ ਨੂੰ ਹੈਗਾ ਪਹਿਲਾਂ ਤੋਂ ਹੀ। ਆ ਦੇਖੋ ਬਾਈ
ਮਾਰ ਲਈ ਜਾ ਕੇ। ਪਤਾ ਨੀ ਤੈਨੂੰ ਕਿਹੜਾ? ਹਾਂ, ਮੈਨੂੰ ਤਾਂ ਚੱਕ ਲਿਆ ਸੀ।
ਕੀ ਅਨਾਰ ਦਾ ਲਿਆ ਪਵਿੱਤਰ ਜਾ ਕੇ। ਅੱਜ ਤੈਨੂੰ ਮੈਂ ਦੱਸਦਾ ਕਿਹੜਾ ਅਨਾਰ,
ਨਾ ਮੈਨੂੰ ਪਤਾ, ਕੇ ਲਿਆ ਸੀਗਾ।
ਦੱਸ ਲੈ ਫਿਰ ਕਿਹੜਾ ਲੈ ਸਾਡੇ ਬੰਦੇ ਇਹਨੂੰ ਬਈ ਅਨਾਰ ਦਾ ਨਹੀਂ ਪਤਾ ਹੈਗਾ ਕਿਹੜਾ ਹੁੰਦਾ।
ਉਹ ਪਤਾ ਸੀ ਯਾਰ, ਕੰਮ ਕਰਾ।
ਲੈ ਦੱਸ ਫਿਰ ਕਿਹੜਾ ਅਨਾਰ ਕਿਹੜਾ ਕਹਿੰਦਾ ਤੇ ਲੈ ਦੱਸ। ਲੈ ਬਈ ਲੱਗ ਜੂ ਪਤਾਗਾ, ਦੱਸ ਫਿਰ। ਇੰਨਾ ਟਾਈਮ ਨਾ ਖਰਾਬ ਕਰ।
ਪੱਤੇ ਸੋਚ ਕੇ ਦੱਸਾਂ, ਪੱਤੇ ਦੇਖੇ ਹੋਏ ਨੀ ਜਿਵੇਂ।
ਪੱਤੇ ਕਹੇ ਜਿਹੇ ਹੁੰਦੇ ਨੇ? ਆਹ ਤਾਂ ਨਹੀਂ ਕਿਤੇ, ਆਹ ਤਾਂ ਨਹੀਂ ਹੈਗਾ, ਆਹਾ ਆਹ ਤਾਂ ਨਹੀਂ ਹੈਗਾ, ਆਹਾ ਹਾਂ ਕਾਹਦਾ ਇਹ?
ਹੂੰ। ਨਾ, ਇਹ ਨਹੀਂ। ਹੂੰ। ਕਿਹੜਾ? ਹਾਂ, ਆਹੀ ਆ। ਅਨਾਰ ਦਾ।
ਆਹ ਪਤਾ ਇਹਨੂੰ, ਆਹ ਦੇਖ ਲਓ ਬਈ, ਇਹਨੂੰ ਬੰਦੇ ਨੂੰ ਐ ਨਹੀਂ ਪਤਾ ਹੈਗਾ। ਇਹਨੂੰ ਸਾਰੇ ਹੀ ਜਾਣਦੇ ਹੋਣਗੇ, ਪਵਿੱਤਰ ਨੂੰ ਫਿਰ ਬਹੁਤ ਲੋਕ ਜਾਣਦੇ ਨੇ। ਇਹੀ ਅਨਾਰ ਹੀ ਇਹ ਇੱਕ ਹੀ ਰਹਿ ਗਿਆ ਸੀਗਾ ਇਹ, ਮੈਨੂੰ ਲੱਗਦਾ ਅਸੀਂ ਤਿੰਨ ਕੁ ਲਿਆਏ ਸੀਗੇ, ਬਸ ਇਹੀ ਰਹਿ ਗਿਆ ਸੀਗਾ।
ਫੈਨ ਆਏ ਥੋੜੀ ਹੁਣ ਯਾਰ ਖੋਲ ਕੇ।
ਜੀਵਨ ਬਾਈ ਬਹੁਤ ਬਹੁਤ ਮੁਬਾਰਕਾਂ ਤੈਨੂੰ।
ਕਮਲ ਕਵਾੜੇ
ਜੀਵਨ ਬਾਈ ਜੀਵਨ ਬਹੁਤ ਵਧੀਆ ਬਾਈ, ਮੁਬਾਰਕਾਂ
ਕਵਾੜ ਲੈ ਜਾ ਓਏ, ਕਵਾੜ ਉੱਥੇ ਪਿਆ।
ਆ ਕਵਾੜ ਪਿਆ ਏ ਭਾਜੀ, ਕਵਾੜ ਪਿਆ ਏ, ਗੱਤਾ ਵੇ।
ਤੈਨੂੰ ਬਹੁਤ ਬਹੁਤ ਨਵੇਂ ਕੰਮ ਦੀਆਂ। ਕਬਾੜ ਤਾਂ ਹੈਗਾ, ਮੈਂ ਤੈਨੂੰ ਮੁਬਾਰਕਾਂ ਬਾਈ ਨਵੇਂ ਕੰਮ ਦੀਆਂ ਮਹਾ।
ਬਹੁਤ ਬਹੁਤ ਧੰਨਵਾਦ, ਬਹੁਤ ਪੈਸਾ ਇਹ ਚ ਕੰਮ ਚ।
ਤੇ ਬਾਈ ਨੇ ਬਾਈ ਆਪਣੇ ਨੇ ਨਵਾਂ ਕੰਮ ਸ਼ੁਰੂ ਕਰਿਆ, ਜੇ ਤੁਹਾਡੇ ਕੋਲ ਕਬਾੜ ਕਬੂੜ ਹੁੰਦਾ ਤਾਂ ਬਾਈ ਨੂੰ ਫੋਨ ਕਰ ਲਿਆ ਕਰੋ। ਨੰਬਰ ਕਿੰਨਾ ਜੀਵਨ ਤੇਰਾ? ਨੰਬਰ ਕੋਈ ਨਾ ਮੈਂ ਸਕਰੀਨ ਤੇ ਲਾ ਦੂੰਗਾ ਕੋਈ ਨਾ।
ਨੰਬਰ ਨਾਲ ਹੀ ਐ ਕੰਮ ਪਹਿਲੇ ਓਵਰ ਚੱਲਦਾ।
ਤੇ ਆ ਬਾਈ ਨੇ ਨਵਾਂ ਕੰਮ ਸ਼ੁਰੂ ਕਰਿਆ, ਕੋਈ ਮਰਜ਼ੀ ਕਬਾੜ ਹੋਵੇ, ਆਹ ਦੇਖੋ ਸਾਰੇ ਤਰ੍ਹਾਂ ਦਾ ਸਮਾਨ ਚੱਕ ਲੈਂਦਾ ਬਾਈ। ਇਹ ਚੁਗਿਆ ਹੈ ਕਿ ਖਰੀਦਿਆ ਹੈ ਯਾਰ?
ਇਹ ਬਾਈ ਖਰੀਦਿਆ ਹੋਇਆ, ਚੁਗਣ ਵਾਲਾ ਆਪਾਂ ਕੰਮ ਛੱਡਤਾ।
ਛੱਡਤਾ
ਅੱਛਾ, ਬੋਤਲਾਂ
ਹੁਣ ਆਪਾਂ
ਆ।
ਚੁੱਕ ਕੇ ਲੈ ਜੀ ਵਾਲੇ।
ਤਰੱਕੀਆਂ ਚ ਆ ਗਏ, ਹੁਣ ਮੋਟਰਸਾਈਕਲ ਲੈ ਲਿਆ ਵੀ ਆਪਾਂ।
ਪਹਿਲਾਂ ਪਵਿੱਤਰ ਤੇ ਇਹਨੇ ਉਹ ਕਰਿਆ ਹੋਇਆ ਸੀਗਾ।
ਮੈਂ ਚੋ ਬੋਤਲਾਂ ਤੋਂ ਚੁੱਕ ਕੇ ਲੈ।
ਨਹੀਂ ਪਹਿਲਾਂ ਪਵਿੱਤਰ ਨਾਲ ਚੁਗਦਾ ਨਹੀਂ ਹੁੰਦਾ ਸੀ ਤੂੰ?
ਨਹੀਂ ਭਰਾ, ਵਿੱਚ ਚੁਗ ਵੀ ਲੈਂਦੇ ਆ।
ਨਹੀਂ ਜੀਵਨ, ਪਹਿਲਾਂ ਪਵਿੱਤਰ ਨਾਲ ਚੁਗਦਾ ਨਹੀਂ ਹੁੰਦਾ ਸੀ ਤੂੰ?
ਕੋਈ ਇੱਕ ਅੱਧੀ ਵਧੀਆ ਚੀਜ਼ ਮਿਲ ਜੇ ਚੱਕ ਲਈ। ਇਹ ਚੇਲਾ ਹੈ ਆਪਣਾ, ਇਹਨੇ ਤਰੱਕੀ ਕੋਈ ਨਹੀਂ ਕਰੀ ਇਹ ਕੰਮ 'ਚ।
ਚੇਲਾ ਹੀ ਹੈ ਉਹ, ਤਾਂ ਹੀ ਫਿਰ ਇਹ ਖੜਾ ਨਾ ਉਰੇ। ਹੁਣ ਇਹ ਫਿਰ ਇਹਨੇ ਉਹ ਕਰ ਲਿਆ ਨਾ, ਚੋਰੀ ਵਾਲਾ ਕੰਮ ਸ਼ੁਰੂ ਕਰ ਲਿਆ, ਕੇਬਲਾਂ ਕੂਬਲਾਂ ਲਾਉਣ ਵਾਲਾ।
ਇਹ ਫੜਿਆ ਗਿਆ ਜੇ ਢੋਲ ਲਾਉਂਦਾ, ਹੁਣ ਛੱਡਤਾ ਏ।
ਵੀਡੀਓ।
ਮੈਂ ਇੱਕ ਵਾਰ।
ਪਿੰਡ ਵਾਲੇ ਫੜ ਲੈਣ।